ਹੈਲੋ,
ਹਾਂਜੀ ਮਨੀਸ਼ਾ ਜੀ,
ਸਤਿ ਸ਼੍ਰੀ ਅਕਾਲ ਨਵ ਜੀ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ, ਵਧੀਆ।
ਅ, ਨਵ ਜੀ, ਜਿਵੇਂ ਕਿ ਵਧੀਆ ਜੀ, ਵਧੀਆ, ਸਭ ਚੰਗਾ ਹੈ।
ਤੁਸੀਂ ਠੀਕ? ਹਾਂ ਜੀ।
ਅ, ਨਵ ਜੀ, ਜਿਵੇਂ ਤੁਹਾਨੂੰ ਪਤਾ ਹੀ ਆ ਕਿ sunanda sharma ਉਹਨਾਂ ਨੇ ਇੱਕ ਪੋਸਟ ਸ਼ੇਅਰ ਕਰਕੇ ਕਿਹਾ ਹੈ ਕਿ ਉਹਨਾਂ ਨੂੰ ਆਪਣਾ ਹੱਕ ਨਹੀਂ ਮਿਲਿਆ ਜਾਂ ਜੋ ਵੀ ਮਸਲਾ ਆ ਪਿੰਕੀ ਧਾਲੀਵਾਲ ਬਾਰੇ ਕਿਹਾ ਆ, ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਤੁਹਾਡਾ ਕੀ ਕਹਿਣਾ ਇਸ ਮਸਲੇ ਤੇ?
ਮੈਨੂੰ ਲੱਗਦਾ ਨਾ ਕੰਪਨੀਜ਼ ਜਿਹੜੀਆਂ ਹੁੰਦੀਆਂ ਉਹ ਸਾਰੀਆਂ ਦਾ ਇੱਕ ਧੰਦਾ ਆ, ਬਿਜ਼ਨਸ ਆ, ਤੇ ਉਹ ਉਹਨਾਂ ਨੇ ਇਹੀ ਕੁਛ ਕਰਨਾ ਹੁੰਦਾ, ਐਕਸਪਲੋਇਟ ਕਰਕੇ ਹਨਾ ਆਰਟਿਸਟ ਨੂੰ ਜਿੰਨਾ ਟਾਈਮ ਨਹੀਂ ਪਤਾ ਹੁੰਦਾ ਤਾਂ ਉਹਨਾਂ ਨੇ ਆਪਣਾ ਪੈਸਾ ਕਮਾਉਣਾ ਹੁੰਦਾ। ਸੋ ਇਹ ਇਕੱਲੇ ਪਿੰਕੀ ਧਾਲੀਵਾਲ ਭਾਜੀ ਉਹਨਾਂ ਦੀ ਗੱਲ ਨਹੀਂ ਹੈ, ਜਾਂ ਜਿੰਨੇ ਵੀ ਹੋਰ ਵੀ ਕੰਪਨੀਜ਼ ਨੇ, ਜਿੱਦਾਂ ਕਈਆਂ ਕਈ ਕੰਪਨੀਜ਼ ਦੇ ਨਾਲ ਮੈਂ ਵੀ ਕਿਤੇ ਪਿਛਲੇ ਸਾਲ ਜਦੋਂ ਮੈਂ ਇੰਡੀਆ ਸੀਗਾ, ਮੈਂ ਵੀ ਕਿਸੇ ਨਾਲ ਸਾਈਨ ਹੋਇਆ ਸੀਗਾ, ਉਹਨਾਂ ਨੇ ਮੈਨੂੰ ਵੀ ਇੱਦਾਂ ਹੀ ਕੀਤਾ ਸੀਗਾ। ਤੇ ਮੈਂ ਨੰਬਰਸ ਦੱਸ ਸਕਦਾ ਕਿ ਪਝੱਤਰ ਲੱਖ ਰੁਪਏ ਮੇਰੇ ਦੋ ਤਿੰਨ ਗਾਣਿਆਂ ਦਾ ਖਾ ਗਏ ਸੀਗੇ ਉਹ, ਤੇ ਮੈਨੂੰ ਉਹਦੇ ਵਿੱਚੋਂ ਮਿਲਿਆ ਹੀ ਦੋ ਤਿੰਨ ਲੱਖ ਰੁਪਈਆ ਸੀਗਾ।
ਅੱਛਾ ਜੀ।
ਸੋ ਕਹਿਣ ਦਾ ਮਤਲਬ ਇਹਨਾਂ ਦਾ ਇਹ ਬਿਜ਼ਨਸ ਹੀ ਆ, ਤੇ ਮੈਨੂੰ ਲੱਗਦਾ ਇੰਡੀਪੈਂਡੈਂਟ ਜਦੋਂ ਆਰਟਿਸਟ ਹੁੰਦਾ ਵਾ ਤੇ ਉਹਨੂੰ ਇੱਕ ਵਾਰੀ ਆਪਣੇ ਕੰਮ ਤੋਂ ਹੀ ਜਿਹੜੇ ਪ- ਪਹਿਲਾਂ ਕੀਤਾ ਹੁੰਦਾ ਹਨਾ, ਉਹੀ ਉਹਨਾਂ ਨੂੰ ਔਖਾ ਹੋ ਜਾਂਦਾ ਇੱਕ ਵਾਰੀ ਦੁਬਾਰੇ ਸਟੈਂਡ ਕਰਨਾ।
ਹਮ।
ਸੋ I think ਹੁਣ ਮੈਨੂੰ ਲੱਗਦਾ ਸੁਨੰਦਾ ਅੱਜ ਇੰਡੀਪੈਂਡੈਂਟ ਖੜੀ ਹੈ ਤੇ ਅਸੀਂ ਸਾਰੇ ਨਾਲ ਆ, ਤੇ ਮੈਨੂੰ ਲੱਗਦਾ ਸਾਰੀ ਦੁਨੀਆ ਨੂੰ ਵੀ ਨਾਲ ਹੋਣਾ ਚਾਹੀਦਾ, ਕਿਉਂਕਿ ਇੱਕ ਜਿਹੜੀ ਫੇਕ ਕੰਪਨੀਜ਼ ਦਾ ਇੱਕ ਹਊਆ, ਇੱਕ ਨੰਬਰਸ ਦਿਖਾਉਂਦੇ ਆ ਜਦੋਂ ਹਨਾ ਕਿ ਵੀ ਆਰਟਿਸਟ ਦਾ ਜਦੋਂ ਕੋਈ ਗਾਣਾ ਲੈਂਦੇ ਆ ਤਾਂ ਇੱਕ ਨੰਬਰਸ ਦਿਖਾਉਂਦੇ ਆ ਜੀ ਵੀਹ ਮਿਲੀਅਨ ਹੋ ਗਿਆ ਜੀ, ਚਾਲੀ ਮਿਲੀਅਨ ਹੋ ਗਿਆ, ਤੇ ਉਸ ਤੋਂ ਬਾਅਦ ਜਦੋਂ ਅਸੀਂ ਆਪ ਖੁਦ ਇੰਡੀਪੈਂਡੈਂਟ ਆਪਣੇ ਚੈਨਲ ਤੇ ਆਉਂਦੇ ਆ ਤਾਂ ਸਾਨੂੰ ਦੁਨੀਆ ਏਦਾਂ ਕਹਿੰਦੀ ਹੈ ਕਿ ਵੀ ਹੁਣ ਗਾਣਾ ਨਹੀਂ ਚੱਲਿਆ, ਕਿੱਦਾਂ ਕੀ ਗੱਲ। ਸੋ ਇੱਕ ਸਾਰਾ ਇਹ ਹਊਆ ਜੋ ਬਣਾਇਆ ਸ਼ੋਅ ਆਫ ਦਾ, ਝੂਠੀ ਫੇਕ ਵਿਊਜ਼ ਦਾ, ਝੂਠੀ ਮਤਲਬ ਕੰਪਨੀਆਂ ਨੇ ਇੱਕ ਆਪਾਂ ਨੂੰ ਆਪਣੀ ਮਤਲਬ ਉਹਨਾਂ ਦੀ ਸਾਰੀ ਇੱਕ ਮਾਫੀਆ ਬਣਾ ਰੱਖਿਆ ਜੀ ਮੇਰੇ ਹਿਸਾਬ ਨਾਲ।
ਅ, ਅੱਛਾ ਸਰ, ਮੈਂ ਇੱਥੇ ਇਹ ਪੁੱਛਣਾ ਚਾਹਾਂਗੀ ਕਿ ਕਲਾਕਾਰ ਬੌਂਡ ਹੀ ਕਿਉਂ ਹੁੰਦਾ? ਤੁਹਾਨੂੰ ਕੀ ਲੱਗਦਾ ਆ? ਉਹਨੂੰ ਇੱਕ ਫੇਮ ਚਾਹੀਦਾ ਹੁੰਦਾ, ਕੋਈ ਰਾਹ ਨਹੀਂ ਮਿਲਦਾ ਹੁੰਦਾ ਇਸ ਕਰਕੇ?
ਨਹੀਂ, ਦੇਖੋ ਦੇਖੋ ਜਦੋਂ ਇਹ ਹੁਣ ਇੱਕ ਗਾਣਾ ਮੈਂ ਖੁਦ ਡਿਲੀਵਰ ਕਰਨਾ ਹੈ ਨਾ, ਮੈਨੂੰ ਇੱਕ ਵਾਰ ਕੰਪਨੀ ਦੇ ਥਰੂ ਹੀ, ਡਿਜੀਟਲ ਕੰਪਨੀ ਦੇ ਥਰੂ ਹੀ ਜਾਣਾ ਪੈਂਦਾ ਹੈ ਨਾ। ਸੋ ਇੰਨੀ ਸਾਡੇ ਕੋਲੇ ਉਦੋਂ ਫੈਸਿਲਿਟੀ ਨਹੀਂ ਸੀ, ਤੇ ਨਾਲੇ ਇਹ ਵੀ ਨਹੀਂ ਸੀਗਾ ਕੋਈ ਸਾਡੇ ਪਿੱਛੋਂ ਕੋਈ, ਮੈਨੂੰ ਲੱਗਦਾ ਜਿੱਦਾਂ ਕਿ ਮੈਂ ਆਪਣੀ ਜੇ ਗੱਲ ਕਰਾਂ ਤਾਂ ਮੇਰੇ ਪਿੱਛੋਂ ਕੋਈ ਨਹੀਂ ਸੀਗਾ ਹਨਾ ਕਿ ਜਿਹੜਾ ਕਿ ਗਾਇਕੀ ਦੇ ਵਿੱਚ ਹੋਵੇ ਜਾਂ ਕੋਈ ਮੇਰੀ ਫੈਮਿਲੀ ਦੇ ਵਿੱਚ ਮੈਨੂੰ ਕਿਸੇ ਨੇ ਏਦਾਂ ਕਿਹਾ ਹੋਵੇ ਕਿ ਹਾਂ ਤੂੰ ਹੁਣ ਇਹਨੂੰ ਮਿਲ ਜਾਂ ਇਹਨੂੰ ਮਿਲ। ਅਸੀਂ ਮਤਲਬ ਹਰੇਕ ਬੰਦਾ ਹੀ ਜ਼ੀਰੋ ਸਕ੍ਰੈਚ ਤੋਂ ਉੱਠੇ ਹੋਏ ਬੰਦੇ ਆ, ਤੇ ਕੋਈ ਪਿਛੋਕੜ ਹੈ ਨਹੀਂ ਸੀਗਾ ਇਹ ਲਾਈਨ ਦੇ ਵਿੱਚ ਹਨਾ, ਨਾ ਹੀ ਸੁਨੰਦਾ ਦਾ ਹੋਣਾ, ਨਾ ਹੀ ਸ਼ੀਰੀ ਬਰਾੜ ਵੀ ਬੋਲ ਰਿਹਾ, ਉਹਦੇ ਨਾਲ ਵੀ ਏਦਾਂ, ਉਹਦੇ ਵੀ ਪਿੱਛੇ ਕੋਈ ਹੈ ਨਹੀਂ ਸੀਗਾ, ਮੇਰੇ ਵੀ ਕੋਈ ਹੈ ਨਹੀਂ ਸੀਗਾ ਹਨਾ।
ਜੀ। ਜੀ।
ਸੋ ਇਹ ਕਰਦੇ ਕਰਾਉਂਦਿਆਂ ਸਾਨੂੰ ਨਾ ਇੱਕ ਵਾਰੀ ਨਿਕਲਦੇ ਨਿਕਲਦੇ ਆ, ਕਿਉਂਕਿ ਉਦੋਂ ਤਾਂ ਸਾਨੂੰ ਤਾਂ ਕੰਟਰੈਕਟ ਐਡਾ ਲੰਬਾ ਕੰਟਰੈਕਟ ਹੁੰਦਾ ਕਿ ਉਹ ਪੜ੍ਹਨਾ ਵੀ ਨਹੀਂ ਸੀ ਪਤਾ ਹੁੰਦਾ ਨਾ ਕਿ ਕੀ ਹੁੰਦਾ, ਕੀ ਇਹਦੇ ਲੂਪ ਹੋਲ ਕੀ ਆ ਤੇ ਇਹਦੇ ਵਿੱਚੋਂ ਨਿਕਲਣਾ ਕਿਵੇਂ ਆ। ਇਹ ਤਾਂ ਬਾਅਦ ਚ ਜਦੋਂ ਨਾ ਇੱਕ ਬਣਾ ਕੇ ਸਾਨੂੰ ਪੇਸ਼ ਕੀਤਾ ਜਾਂਦਾ ਕਿ ਵੀ ਹਾਂ ਏਦਾਂ ਕਰ ਦਾਂਗੇ, ਏਦਾਂ ਕਰ ਦਾਂਗੇ, ਤੇ ਤੁਹਾਨੂੰ ਪਤਾ ਹੀ ਹੈ ਕਿ ਹਾਂ ਬੰਦਾ ਕਿਹਨੂੰ ਇੱਕ ਫੇਮ ਵਾਲੀ ਲਾਈਫ ਨਹੀਂ ਵਧੀਆ ਲੱਗਦੀ ਹੈ ਨਾ, ਕਿਹਨੂੰ ਨਹੀਂ ਹੁੰਦਾ ਕਿ ਹਾਂ ਮੈਨੂੰ ਸੌਖਾ ਪੌੜੀ ਚੜ੍ਹ ਜਾਵਾਂ। ਤੇ ਹਾਲਾਂਕਿ ਬਾਅਦ ਚ ਪਤਾ ਲੱਗਦੀਆਂ ਨੇ ਕਿ ਕਿੱਥੇ ਗਲਤੀ ਹੋ ਗਈ, ਕੀ ਹੋ ਗਿਆ ਹਨਾ।
ਜੀ।
ਤੇ ਮੈਨੂੰ ਲੱਗਦਾ ਸਾਰਿਆਂ ਨੂੰ ਆਪਣੇ ਪਹਿਲਾਂ ਹੀ ਤਰੀਕੇ ਨਾਲ ਜਦੋਂ ਵੀ ਜੁੜਦੇ ਆ ਕਿਸੇ ਨਾਲ, ਉਦੋਂ ਹੀ ਸਾਨੂੰ ਸਾਰੀਆਂ ਚੀਜ਼ਾਂ ਨਾ ਪਹਿਲਾਂ ਮਾਇਨੇ ਰੱਖ ਕੇ ਆਪਾਂ ਨੂੰ ਦੇਖਣੀਆਂ ਚਾਹੀਦੀਆਂ।
ਹੂੰ। ਅ, ਜੀ ਬਿਲਕੁਲ ਸਹੀ ਆ। ਉਹੀ ਹੈ ਨਾ ਕਿ ਤੁਸੀਂ ਕਿਹਾ ਕਿ ਬਹੁਤ ਸਾਰੇ ਪੇਜਸ ਹੁੰਦੇ ਆ, ਪੜ੍ਹਦੇ ਨਹੀਂ ਹੈਗੇ, ਸਾਈਨ ਕਰ ਦਿੰਦੇ ਆ, ਕਿਉਂਕਿ ਬੰਦਾ ਸੋਚਦਾ ਨਹੀਂ ਫਟਾਫਟ ਸਾਈਨ ਕਰ ਦਈਏ। ਪਰ ਇੱਥੇ ਕੀ ਲੱਗਦਾ ਆ ਅਮ, ਨਵ ਜੀ ਤੁਹਾਨੂੰ ਕਿ ਰੌਲਾ ਕੀ ਆ ਇੱਥੇ?
ਜੀ।
ਅ, ਜਿਹੜੀ ਬਾਊਂਡੇਸ਼ਨ ਆ, ਜੋ ਬੌਂਡ ਕੀਤਾ ਸੀ ਉਹਦਾ ਰੌਲਾ ਆ ਜਾਂ ਕੋਈ ਹੋਰ ਕਾਰਨ ਹੋ ਸਕਦਾ ਆ?
ਦੇਖੋ, ਅਹ ਜੋ ਮੇਨ ਰੌਲਾ ਹੁੰਦਾ ਕੀ ਆ, ਮੈਨੂੰ ਲੱਗਦਾ ਕਿ ਜਦੋਂ ਇੱਕ ਵਾਰੀ ਕੋਈ ਤੁਹਾਡੇ ਤੇ ਇਨਵੈਸਟ ਕਰਦਾ ਹੈ ਨਾ, ਤੇ ਉਹਨਾਂ ਨੇ ਆਪਣਾ ਪ੍ਰੋਫਿਟ ਦੇਖਣਾ ਹੁੰਦਾ।
ਜੀ।
ਇਹ ਸਾਨੂੰ ਚਲੋ ਪਤਾ ਵੀ ਹੋਣਾ ਚਾਹੀਦਾ ਤੇ ਇੱਕ ਸਾਰਿਆਂ ਨੂੰ ਅੰਡਰਸਟੈਂਡ ਵੀ ਕਰਨਾ ਚਾਹੀਦਾ ਕਿ ਹਾਂ ਚਲੋ ਠੀਕ ਹੈ, ਜੇ ਕਿਸੇ ਨੇ ਪੱਚੀ ਲੱਖ ਰੁਪਈਆ ਲਾਇਆ ਤਾਂ ਉਹਨਾਂ ਨੇ ਤੀਹ ਬਣਾ ਲੈਣ ਤਾਂ ਵੈਲ ਐਂਡ ਗੁੱਡ, ਹਾਂ ਕਿ ਵੀ ਉਹਨਾਂ ਦਾ।
ਪਤਾ ਵੀ ਹੁੰਦਾ ਆ ਸ਼ਾਇਦ ਬਹੁਤੇ ਲੋਕਾਂ ਨੂੰ, ਹੈ ਨਾ? ਹੈਲੋ।
ਹਾਂਜੀ, ਆਵਾਜ਼ ਕੱਟ ਗਈ ਸੀ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਇਹ ਵੀ ਨਹੀਂ ਹੈਗਾ ਕਿ ਇੱਕ ਇੱਕ ਹੱਦ ਤੱਕ ਹੋਣਾ ਚਾਹੀਦਾ ਕਿ ਹਾਂ ਤੁਸੀਂ ਪੱਚੀ ਬਹੁਤ ਆ, ਪਰ ਇਹ ਇਹਨਾਂ ਨੂੰ ਇੰਨੀ ਕੁ ਭੁੱਖ ਵਧੀ ਹੋਈ ਆ ਕੰਪਨੀ ਵਾਲਿਆਂ ਨੂੰ ਕਿ ਵੀ ਜਦੋਂ ਇੱਕ ਵਾਰੀ ਹੁਣ ਗੁਰੂ ਰੰਧਾਵੇ ਦਾ ਵੀ ਕਿਸੇ ਨਾਲ ਕੋਈ ਚੱਕਰ ਚੱਕਰ ਚੱਲ ਰਿਹਾ ਹਨਾ, ਤੇ ਕਾਫੀ ਬੰਦੇ ਜਿੰਨੇ ਵੀ ਆਰਟਿਸਟ ਆ, ਜਦੋਂ ਇੱਕ ਵਾਰੀ ਉਹ ਸਾਈਨ ਉਹਨਾਂ ਦਾ ਸਾਰੇ ਤੰਗ ਹੁੰਦੇ ਆ।
ਹਮ, ਜੀ।
ਤੇ ਫਿਰ ਹੁਣ ਇੱਕ ਨਾ ਹੋਣਾ ਚਾਹੀਦਾ ਕਿ ਵੀ ਨਹੀਂ ਯਾਰ ਪੱਚੀ ਦਾ ਤੀਹ ਬਣ ਗਿਆ ਬਹੁਤ ਆ ਹਨਾ, ਇਹ ਬੰਦਾ ਛੱਡੋ।
ਜੀ।
ਪਰ ਇਹ ਤੁਹਾਨੂੰ ਪਤਾ ਹੀ ਹੋਣਾ, ਤੁਸੀਂ ਇੰਟਰਵਿਊਜ਼ ਕਰਦੇ ਰਹਿੰਦੇ ਸਭ ਦੀ, ਤੇ ਤੁਹਾਨੂੰ ਵੀ ਪਤਾ ਹੀ ਹੋਣਾ, ਮੈਂ ਕਿਹਾ ਤੁਸੀਂ ਇੰਟਰਵਿਊਜ਼ ਕਰਦੇ ਰਹਿੰਦੇ ਹੋ ਸਾਰਿਆਂ ਦੀਆਂ ਤੇ ਹਰੇਕ ਬੰਦਾ ਦੱਸਦਾ ਹੀ ਆ।
ਹਮ, ਜੀ ਜੀ।
ਤੇ ਮੈਨੂੰ ਲੱਗਦਾ ਕਿ ਜਦੋਂ ਏਦਾਂ ਦਾ ਕੋਈ ਮੌਕਾ ਆਉਂਦਾ ਹਨਾ ਕਿ ਸਾਨੂੰ ਉਹਨੇ ਆਰਟਿਸਟ ਵੀ ਬਹੁਤ ਏਦਾਂ ਹੀ ਕੰਪਨੀਆਂ ਤੋਂ ਤੰਗ ਆ ਕੇ ਵਿਚਾਰੇ ਬਥੇਰੇ ਜਿਨ੍ਹਾਂ ਨੇ ਕਈਆਂ ਨੇ ਸੁਸਾਈਡ ਵੀ ਕੀਤਾ ਨਾ, ਤੇ ਸਾਨੂੰ ਸਾਥ ਦੇਣਾ ਚਾਹੀਦਾ ਇੱਕ ਦੂਜੇ ਦਾ।
ਬਿਲਕੁਲ ਜੀ ਬਿਲਕੁਲ, ਸਾਥ ਦੇਣਾ ਚਾਹੀਦਾ ਐਂਡ ਮੋਸਟਲੀ ਲੋਕ ਖੜੇ ਵੀ ਨੇ, ਬੋਲ ਵੀ ਰਹੇ ਨੇ। ਬਟ ਕਿਹੜੀਆਂ ਗੱਲਾਂ ਇਹੋ ਜਿਹੀਆਂ ਹੋ ਜਾਂਦੀਆਂ ਨਾ ਹੋ ਜਾਂਦੀਆਂ ਨੇ ਨਵ ਜੀ ਆਰਟਿਸਟ ਦੇ ਵਿੱਚ ਤੇ ਜਿਹੜਾ ਪ੍ਰੋਡਿਊਸਰ ਹੁੰਦਾ ਹੈ ਉਹਨਾਂ ਦੇ ਵਿੱਚ ਕਿ ਗੱਲਾਂ ਇੰਨੀਆਂ ਵਿਗੜ ਜਾਂਦੀਆਂ ਕਿ ਉਹਨਾਂ ਨੂੰ ਮੀਡੀਆ ਦਾ ਸਹਾਰਾ ਲੈਣਾ ਪੈਂਦਾ, ਉਹਨਾਂ ਨੂੰ ਸੋਸ਼ਲ ਮੀਡੀਆ ਦਾ ਸਹਾਰਾ ਲੈਣਾ ਪੈਂਦਾ?
ਦੇਖੋ ਜੀ, ਮੈਨੂੰ ਲੱਗਦਾ ਆਰਟਿਸਟ ਦੇ ਕੋਲੇ ਹੁੰਦਾ ਕੀ ਹੈ, ਇੱਕ ਸੋਸ਼ਲ ਮੀਡੀਆ ਹੀ ਆ, ਕਿਉਂਕਿ ਬੈਂਕ ਅਕਾਊਂਟ ਤਾਂ <laughs> ਦੇਖੋ ਹੁੰਦਾ ਹਰੇਕ ਕੋਲੇ ਆ, ਪਰ ਹਾਂ ਉਹ ਦਿਖਦਾ ਨਹੀਂ ਆ, ਦਿਖਦਾ ਕੀ ਆ ਸੋਸ਼ਲ ਮੀਡੀਆ।
ਜੀ।
ਤੇ ਸਾਡੇ ਨਾਲ ਮੈਨੂੰ ਲੱਗਦਾ ਜਿਹੜੀ ਚੀਜ਼ ਜੋ ਵੀ ਬੰਦਾ ਜਦੋਂ ਫੀਲ ਕਰਦਾ ਨਾ, ਉਹ ਆਪਾਂ ਸੋਸ਼ਲ ਮੀਡੀਆ ਤੇ ਪਾ ਦਈਏ ਤੇ ਹਾਂ ਉਹ ਗੱਲ ਪਹੁੰਚ ਜਾਂਦੀ ਹੈ, ਕਿਉਂਕਿ ਸਾਡਾ ਡਾਇਰੈਕਟ ਕੰਟੈਕਟ ਦੁਨੀਆ ਦੇ ਨਾਲ ਹੈ
ਜੀ।
ਥਰੂ ਸੋ
ਹੈਲੋ।
ਦੁਨੀਆ ਨੂੰ ਕਿ ਵੀ ਥੋੜਾ ਜਿਹਾ ਕਿਤੇ ਇਕੱਲਾ ਵੀ ਤੁਰਿਆ ਜਾਂਦਾ ਤਾਂ ਵੀ ਲੋਕ ਉਹਨਾਂ ਨੂੰ ਪਿਆਰ ਹੀ ਕਰਿਆ ਕਰਨ, ਕਿਉਂਕਿ ਲੋਕਾਂ ਨੂੰ ਨਾ ਥੋੜਾ ਜਿਹਾ ਆਰਟਿਸਟ ਉਹ ਚੰਗੇ ਲੱਗਦੇ ਕਿ ਜਿਹੜੇ ਸ਼ੋਅ ਆਫ ਜ਼ਿਆਦਾ ਕਰਦੇ ਨੇ, ਕਿ ਇੰਨਾ ਕੁ ਵੀ ਨਾ ਉਹਨਾਂ ਨੂੰ ਏਦਾਂ ਦੇਖਿਆ ਜਾਵੇ ਕਿ ਨਹੀਂ ਉਹ ਵੱਡੀ ਗੱਡੀ ਤੇ ਤਾਂ ਹੀ ਵੱਡਾ ਆਰਟਿਸਟ ਆ, ਉਹਨਾਂ ਦੀ ਆਵਾਜ਼ ਨੂੰ ਪਿਆਰ ਕੀਤਾ ਜਾਵੇ ਤੇ ਉਹਨਾਂ ਨੂੰ ਉਹਨਾਂ ਦੇ ਕੰਟੈਂਟ ਨੂੰ ਪਿਆਰ ਕੀਤਾ ਜਾਵੇ।
ਜੀ।
ਤੇ ਮਤਲਬ ਸਮਝ ਰਹੇ ਹੋ ਨਾ ਕੀ ਕਹਿਣਾ ਚਾਹ ਰਿਹਾ ਕਿ ਉਹਨੂੰ ਏਦਾਂ, ਹਾਂ ਜੀ, ਕਿ ਵੀ ਇਹ ਇੱਕ ਨਾ ਝੂਠੀ ਦੁਨੀਆ ਜਿਹੜੀ ਹੈਗੀ ਆ, ਜਿਹੜੀ ਕਿ ਇੱਕ ਸਿਰ ਜੀ ਜਿੱਦਾਂ ਏਦਾਂ ਬਣਾਈ ਗਈ ਆ ਕਿ ਵੀ ਜਿਵੇਂ ਸ਼ੋਅ ਆਫ, ਦੇਖੋ ਸ਼ੋਅ ਬਿਜ਼ ਹੁੰਦਾ ਵਾ ਆਰਟਿਸਟ ਦਾ।
ਨਹੀਂ, ਬਿਲਕੁਲ ਜੀ, ਬਿਲਕੁਲ। ਹੂੰ
ਵੈਸੇ ਕਹਿੰਦੇ ਆ ਕਿ ਜਦੋਂ ਅਸੀਂ ਆਏ ਆਏ ਆ ਕਿ ਵੀ ਸ਼ੋਅ ਬਿਜ਼ ਤੁਹਾਡਾ ਕੰਮ ਕੀ ਹੈ, ਸ਼ੋਅ ਬਿਜ਼ ਕੀ ਹੈ, ਤੁਸੀਂ ਦਿਖਾਓਗੇ ਜਿੰਨਾ ਉਹਨਾਂ ਤੁਸੀਂ ਵਿਕੋਗੇ।
ਹੂੰ ਜੀ।
ਪਰ ਇਹ ਨਹੀਂ, ਇਹ ਮੇਰੇ ਹਿਸਾਬ ਨਾਲ ਕਲਾ ਵਿਕਣੀ ਚਾਹੀਦੀ ਹੈ ਕਿ ਵੀ ਜਿਹੜਾ ਉਹ ਬੰਦਾ ਉਹ ਕੀ ਗਾਉਂਦਾ ਆ, ਕਿੰਨਾ ਉੱਥੇ ਸਮਾਂ, ਮਤਲਬ ਤੁਸੀਂ ਉਹਦੀ ਆਵਾਜ਼ ਨੂੰ ਕਿੰਨਾ ਪਸੰਦ ਕਰਦੇ ਹੋ, ਕਿ ਕੀ ਤੁਹਾਡੇ ਸਾਹਮਣੇ ਪੇਸ਼ਕਾਰੀ ਕਰ ਰਿਹਾ, ਸ਼ਾਇਦ ਉਹ ਚੀਜ਼ਾਂ ਨੂੰ ਵੱਧ ਪਿਆਰ ਕਰਨਾ ਚਾਹੀਦਾ ਤਾਂ ਤਾਂ ਕਿ ਵੱਧ ਪੈਸੇ ਨਾ ਕੰਪਨੀਆਂ ਕੋਲੇ ਜਾ ਕੇ ਉਹਨੂੰ ਵੱਧ ਪੈਸੇ ਨਾ ਲਵਾਉਣੇ ਪੈਣ ਤੇ ਕਿ ਵੀ ਕਿਸੇ ਦੇ ਥੱਲੇ ਆ ਕੇ ਉਹਨੂੰ ਕੰਮ ਨਾ ਕਰਨਾ ਪਵੇ।
ਹੂੰ ਹੂੰ ਜੀ। ਠੀਕ ਹੈ ਜੀ, ਠੀਕ ਹੈ। ਬਹੁਤ ਬਹੁਤ ਸ਼ੁਕਰੀਆ ਨਵ ਜੀ, ਤੁਸੀਂ ਅ, ਸਾਡੇ ਨਾਲ ਜੁੜੇ, ਸਾਡਾ ਸਾਥ ਦਿੱਤਾ, ਇਸ ਬਾਰੇ ਗੱਲਬਾਤ ਕੀਤੀ। ਬਹੁਤ ਬਹੁਤ ਸ਼ੁਕਰੀਆ, thank you ਜੀ।
Thank you, thank you so much.
Thank you so much.